ਲਓ ਜੀ, ਅੱਜ ਆਪਾਂ ਜਾਣਾ ਵਾ ਠੰਡੇ ਪਾਣੀ 'ਚ ਨਹਾਉਣ ਵਾਸਤੇ। ਮੇਰੇ ਕੁਝ ਫਰੈਂਡ ਆ, ਮੈਨੂੰ ਪਿਕ ਕਰਨ ਆਉਂਦੇ ਆ ਤੇ ਬਾਹਰ ਬੀਚ ਹੁੰਦੀ ਆ ਨਾ, ਜਿੱਦਾਂ ਬੀਚ ਦੇ ਵਿੱਚ ਜਾਣਾ ਵਾ, ਠੰਡੇ ਪਾਣੀ 'ਚ ਨਹਾਉਣਾ। ਨਵਾਂ ਸਾਲ ਨੂੰ ਸਟਾਰਟ ਕਰਦੇ ਆ ਗੋਰੇ ਇੱਥੇ ਠੰਡੇ ਪਾਣੀ 'ਚ ਨਹਾ ਕੇ ਸਾਰੇ। ਸੋ ਜੋ ਸਾਨੂੰ ਪਤਾ ਲੱਗਾ ਕਿ 250-300 ਬੰਦਾ ਆਉਣਾ ਵਾ ਉੱਥੇ, ਜਿਨ੍ਹਾਂ ਨੇ ਇੱਦਾਂ ਠੰਡੇ ਪਾਣੀ 'ਚ ਨਹਾਉਣਾ ਆ ਤੇ ਇਕੱਠਿਆਂ ਨੇ ਸਾਰਿਆਂ ਨੇ ਚੁਟਕੀ ਮਾਰਨੀ ਆ ਬਰਫ਼ ਵਾਲੇ ਪਾਣੀ 'ਚ ਗਾਇਸ। So let's see. ਕਿਤੇ ਸਮੁੰਦਰ ਦੇ ਕੰਢੇ ਜਾ ਕੇ ਜਾਂ ਕੋਈ ਧਾਰਮਿਕ ਸਥਾਨ ਤੇ ਜਾ ਕੇ, ਜਿੱਦਾਂ ਕਿ ਮੈਂ ਇੱਕ ਵਾਰੀ ਪਹਿਲੇ ਵੀ ਬਰਫ਼ ਵਾਲੇ ਪਾਣੀ 'ਚ ਨਹਾਤਾ ਆ, ਜਿਹਨੂੰ ਹੌਸਲਾ ਕਹਿ ਲਓ ਪੈਣ ਡਿਆ ਕੰਮ ਕਰਨ ਦਾ। ਜੇ ਤੁਸੀਂ ਵੀ ਇੱਦਾਂ ਦੇ ਕਦੇ ਪਾਣੀ 'ਚ ਠੰਡੇ 'ਚ ਨਹਾਤੇ ਬਰਫ਼ ਵਾਲੇ 'ਚ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਥੇ ਨਹਾਤੇ ਸੀ ਤੇ ਤੁਹਾਡਾ ਕਿੱਦਾਂ ਦਾ ਐਕਸਪੀਰੀਅੰਸ ਰਿਹਾ, ਕਿੱਦਾਂ। ਅੱਛਾ ਪਲਾਨ ਪਾ ਕੇ ਚੱਲ ਜਾਣਾ, ਨਾਲ ਕੱਪੜੇ ਲੈ ਜਾਣੇ ਆ, ਬਸ ਡੁਬਕੀ ਮਾਰ ਕੇ ਕੱਪੜੇ ਪਾ ਲੈਣੇ ਆ। ਆਪਾਂ ਇੱਦਾਂ ਹੀ ਕੱਛਾ ਪਾ ਕੇ ਤੇ ਟੀ-ਸ਼ਰਟ ਪਾ ਕੇ ਚੱਲ ਜਾਣਾ ਤੇ ਉੱਥੇ ਜਾ ਕੇ ਡੁਬਕੀ ਮਾਰ ਲੈਣੀ ਆ। ਉਹਦੇ ਵਾਸਤੇ ਵੱਡਾ ਜਿਹਾ ਕੋਟ ਲੈ ਲਿਆ ਬਾਅਦ ਚ ਪਾਉਣ ਨੂੰ ਤੇ ਸੁੱਕੇ ਕੱਪੜੇ ਪਾ ਲਏ ਆ ਬੈਗ 'ਚ। ਵੇਖੋ ਅੱਗੇ ਕਿੱਦਾਂ ਦਾ ਐਕਸਪੀਰੀਅੰਸ ਰਹਿੰਦਾ। ਪਹਿਲੀ ਵਾਰੀ ਕਰਨਾ ਇੱਥੇ ਕੈਨੇਡਾ ਦੇ ਵਿੱਚ ਇਹੋ ਜਿਹਾ ਕੁਝ। ਮੈਂ ਕਰਨਾ ਚਾਹੀਦਾ ਕੋਈ ਗੋਰਿਆਂ ਵਾਲੀ ਚੀਜ਼ ਵੀ।
Yesterday, this was filled with ice. Yeah. All right, that is perfect. Okay.
One for another year.
ਲਓ ਜੀ, ਤੁਹਾਨੂੰ ਦੱਸਦੇ ਹਾਂ ਕਿੱਦਾਂ ਦਾ ਤਜਰਬਾ ਰਿਹਾ ਤੇ ਐਕਸਪੀਰੀਅੰਸ ਰਿਹਾ ਬੀਚ ਤੇ ਕੰਢੇ। ਮਤਲਬ ਕਿ ਬਹੁਤ ਜ਼ਿਆਦਾ ਠੰਡਾ ਪਾਣੀ ਸੀਗਾ। ਇੱਕ ਮੈਂ ਗਲਤੀ ਕੀਤੀ ਕਿ ਮਤਲਬ ਪੈਰਾਂ ਦੇ ਵਿੱਚ ਕੁਝ ਨਹੀਂ ਪਾਇਆ ਸੀ, ਨੰਗੇ ਪੈਰੀ ਸੀਗਾ ਮੈਂ। ਮੇਰੇ ਜਿੰਨੇ ਵੀ ਨਾਲ ਦੇ ਸਾਥੀ ਸੀਗੇ, ਉਹਨਾਂ ਨੇ ਸਾਰਿਆਂ ਨੇ ਕੋਈ ਨਾ ਕੋਈ ਲਿਆਂਦਾ ਸੀਗਾ। ਲਾਈਕ ਇੱਕ ਤਾਂ ਉਹਨਾਂ ਕੋਲ ਬੂਟ ਵੀ, ਸੁੱਕੇ ਬੂਟ ਵੀ ਹੈਗੇ ਸੀ ਜਿਹੜੇ ਡਰਾਈ ਸੀਗੇ, ਤੇ ਇੱਕ ਉਹਨਾਂ ਨੇ ਉਹ ਲਿਆਂਦੇ ਸੀ ਜਿਹੜੇ ਉੱਥੇ ਪਾ ਕੇ ਪਾਣੀ ਦੇ ਵਿੱਚ ਗਏ ਸੀਗੇ। ਤੇ ਮੇਰੇ ਕੋਲ ਇੱਕ ਹੀ ਸੀਗੇ, ਜੇ ਮੈਂ ਉਹ ਪਾ ਕੇ ਚੱਲ ਜਾਂਦਾ ਬਾਅਦ ਚੋਂ ਮੈਨੂੰ ਬਹੁਤ ਔਖ ਹੋਣੀ ਸੀ, ਕਿਉਂਕਿ ਗੱਡੀ ਦੂਰ ਲੱਗੀ ਸੀਗੀ, ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਸੀ, ਦੁਨੀਆ ਬੜੀ ਆਈ ਸੀ ਤੇ ਹਰੇਕ ਬੰਦਾ ਹੀ ਗੱਡੀ ਤੇ ਆਇਆ ਸੀਗਾ ਤੇ ਲਾਉਣ ਵਾਸਤੇ ਗੱਡੀ ਜਗ੍ਹਾ ਨਹੀਂ ਸੀ ਤੇ ਬਹੁਤ ਦੂਰ ਗੱਡੀ ਲਾਈ ਸੀਗੀ। ਇੱਕ ਬੂਟ ਹੋਣਾ ਕਰਕੇ ਮੈਨੂੰ ਨੰਗੇ ਪੈਰੀ ਜਾਣਾ ਪਿਆ ਤੇ ਬੀਚ ਦੇ ਉਤਰਨ ਲੱਗਿਆ ਤੇ ਚੜ੍ਹਨ ਲੱਗਿਆ ਉੱਥੇ ਕੰਢੇ ਦੇ ਵਿੱਚ ਜਿਹੜਾ ਪਾਣੀ ਵਾਲਾ ਸੀਗਾ, ਉੱਥੇ ਬਹੁਤ ਜ਼ਿਆਦਾ ਪੱਥਰ ਸੀਗੇ, ਨਿੱਕੇ ਨਿੱਕੇ ਤੇ ਤਿੱਖੇ ਪੱਥਰ, ਤੇ ਮੇਰੇ ਪੈਰਾਂ ਦੇ ਥੱਲੇ ਵੱਜ ਗਏ, ਜਿਨ੍ਹਾਂ ਨਾਲ ਪੈਰ ਥੱਲੋਂ ਛਿੱਲੇ ਗਏ ਥੋੜ੍ਹੇ ਬਹੁਤੇ। ਇੰਨੇ ਨਹੀਂ, ਠੀਕ ਆ, ਪਰ ਮਤਲਬ ਥੋੜ੍ਹੀ ਜਿਹੀ ਇੱਕ ਪੈਰ ਤੇ ਜ਼ਿਆਦਾ ਵਾ ਤੁਰਨ ਲੱਗਿਆ ਦਿੱਕਤ ਹੁੰਦੀ ਆ। ਤੇ ਬਾਕੀ ਓਵਰਆਲ ਬਹੁਤ ਵਧੀਆ ਐਕਸਪੀਰੀਅੰਸ ਸੀਗਾ ਤੇ ਨਵੇਂ ਸਾਲ ਦੇ ਪਹਿਲੇ ਦਿਨ ਵਧੀਆ ਸ਼ੁਰੂਆਤ ਹੋਈ, ਮਤਲਬ ਕਿ ਵਧੀਆ ਜੋ ਸੋਚਿਆ ਵੀ ਨਹੀਂ ਮੈਂ ਕਿ ਇੱਦਾਂ ਕਦੇ ਜਾਊਂਗਾ। ਚਲੋ ਇੱਕ ਮੇਰੇ ਦੋਸਤਾਂ ਨੇ ਪਲਾਨ ਬਣਾਇਆ ਕੰਮ ਵਾਲਿਆਂ ਨੇ ਤੇ ਚੱਲ ਗਏ ਤੇ ਬਹੁਤ ਵਧੀਆ ਓਵਰਆਲ ਐਕਸਪੀਰੀਅੰਸ ਸੀ। ਤੁਹਾਨੂੰ ਵੀ ਕਦੇ ਮੌਕਾ ਮਿਲੇ ਤੇ ਤੁਸੀਂ ਜ਼ਰੂਰ ਇਹੋ ਜਿਹਾ ਮੌਕਾ ਕਦੀ ਨਾ ਗਵਾਇਓ। ਤੇ ਅੱਜ ਦੀ ਵੀਡੀਓ ਇੰਨੀ ਆ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਵੇਖਣ ਵਾਸਤੇ। ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ। Thank you so much.